ਪੁੱਤ ਬਣ ਗਿਆ ਪਿਓ ਦਾ ਕਾਲ, ਪਿਓ ਨੂੰ ਉਤਾਰ ਦਿੱਤਾ ਮੌਤ ਦੇ ਘਾਟ ਤੇ ਭਰਾ ਤੇ ਵੀ ਕੀਤਾ ਜਾਨਲੇਵਾ ਹਮਲਾ। ਜੀ ਹਾਂ, ਇੱਕ ਪੁੱਤ ਤੇ, ਤੁਸੀਂ ਸਹੀ ਸੁਣਿਆ, ਇੱਕ ਪੁੱਤ ਤੇ ਹੀ ਆਪਣੇ ਪਿਓ ਦਾ ਬੇਰਹਿਮੀ ਨਾਲ ਕਤਲ ਕਰਨ ਦੇ ਤੇ ਉਸ ਨੂੰ ਮੌਤ ਦੇ ਘਾਟ ਉਤਾਰਨ ਦੇ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਵੱਲੋਂ ਅੱਧੀ ਰਾਤ ਨੂੰ ਸੁੱਤੇ ਪਏ ਆਪਣੇ ਪਿਤਾ ਤੇ ਆਪਣੇ ਭਰਾ ਤੇ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਮੁਲਜ਼ਮ ਵੱਲੋਂ ਦੋਵਾਂ ਤੇ ਹੀ ਬੜੀ ਬੇਰਹਿਮੀ ਦੇ ਨਾਲ ਇੱਕ ਤੋਂ ਬਾਅਦ ਇੱਕ ਕਈ ਵਾਰ ਕੀਤੇ ਗਏ, ਜਿਸ ਕਾਰਨ ਮੁਲਜ਼ਮ ਦਾ ਪਿਤਾ ਤੇ ਭਰਾ ਖੂਨ ਦੇ ਨਾਲ ਲਥਪਥ ਹੋ ਗਏ ਤੇ ਸਾਰਾ ਘਰ ਖੂਨ ਦੇ ਨਾਲ ਭਰ ਗਿਆ। ਇਸ ਘਟਨਾ ਦਾ ਜਿਉਂ ਹੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਘਰ ਦੇ ਵਿੱਚ ਚੀਕ ਚਿਹਾੜਾ ਮਚ ਗਿਆ। ਵੱਡੀ ਗਿਣਤੀ ਵਿੱਚ ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ, ਜਿਨ੍ਹਾਂ ਤੁਰੰਤ ਜ਼ਖਮੀ ਪਿਓ ਤੇ ਉਸਦੇ ਪੁੱਤ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਇਲਾਜ ਦੌਰਾਨ ਮੁਲਜ਼ਮ ਦੇ ਪਿਓ ਦੀ ਮੌਤ ਹੋ ਗਈ ਤੇ ਭਰਾ ਅਜੇ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਕਤਲ ਦੀ ਇਹ ਖੌਫਨਾਕ ਘਟਨਾ ਬਰਨਾਲਾ ਦੇ ਪਿੰਡ ਚੌਹਾਨਕੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਵਾਰਦਾਤ ਤੋਂ ਬਾਅਦ ਸਾਰਾ ਪਿੰਡ ਸਹਿਮਿਆ ਹੋਇਆ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਮੁਲਜ਼ਮ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਹੈ ਤੇ ਇਸ ਦੇ ਚਲਦੇ ਹੀ ਉਸਨੇ ਇਹ ਵਾਰਦਾਤ ਅੰਜਾਮ ਦਿੱਤੀ ਹੈ ਤੇ ਆਪਣੇ ਹੀ ਘਰ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ।
ਮੈਂ ਕਰਨੈਲ ਸਿੰਘ ਗਾਂਧੀ, ਪਿੰਡ ਚੌਹਾਨਕੇ ਕਲਾਂ, ਮੇਰੀ ਭੂਆ ਜੀ ਕਿ ਵਿਆਹੀ ਵੀ ਆ। ਸਾਡਾ ਭਾਣਜਾ ਜਿਹੜਾ ਥੋੜ੍ਹਾ ਦਿਮਾਗੀ ਅਪਸੈਟ ਸੀਗਾ, ਉਹਨੇ ਰਾਤ ਨੂੰ ਤਕਰੀਬਨ 3 ਵਜੇ ਆਪਦੇ ਪਿਓ ਦੇ ਸੱਟਾਂ ਮਾਰੀਆਂ ਤੇ ਆਪਦੇ ਭਰਾ ਦੇ। ਫਿਰ ਉਹਨਾਂ ਨੂੰ ਬਰਨਾਲੇ ਦੇ ਭਰਾ ਸਰਜੀਤ ਸਿੰਘ ਜੀ ਮੱਘਰ ਸਿੰਘ ਨੂੰ ਲੈ ਕੇ ਆਏ, ਇੱਥੇ ਦਾਖਲ ਕਰਾਇਆ, ਫਿਰ ਇੱਥੋਂ ਰੈਫਰ ਕਰਤਾ ਫਰੀਦਕੋਟ। ਫਰੀਦਕੋਟ ਜਾ ਕੇ ਮੱਘਰ ਸਿੰਘ ਦੀ ਡੈਥ ਹੋ ਗਈ ਤੇ ਕੁਲਵੰਤ ਸਿੰਘ ਨੂੰ ਜਿਹੜਾ ਲੁਧਿਆਣੇ ਰੈਫਰ ਕਰਤਾ। ਬਸ ਦਿਮਾਗੀ ਅਪਸੈਟ ਕਰਕੇ ਬਸ ਉਹਦਾ ਜਿਹੜਾ ਦਿਮਾਗ ਆ ਪੂਰਾ ਕੰਮ ਨਹੀਂ ਕਰਦਾ, ਇਸ ਕਰਕੇ ਮੈਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਉਹਨੇ। 5-6 ਸਾਲ ਤੋਂ ਆ ਜੀ, ਠੀਕ ਹੋ ਜਾਂਦਾ ਗਾ, ਜਦੋਂ ਰੁੱਤ ਬਦਲਦੀ ਆ ਗਈ ਉਦੋਂ ਆ ਕੇ ਫੇਰ ਉਹ ਉਸ ਤਰ੍ਹਾਂ ਹੋ ਜਾਂਦਾ ਗਾ। ਇੰਨਾ ਚਿਰ ਦਵਾਈ ਦਵਾਈ ਲਈ ਜਾਂਦਾ ਰਹਿੰਦਾ, ਬਹੁਤ ਵਧੀਆ ਸੈੱਟ ਰਹਿੰਦਾ ਗਾ, ਬੜਾ ਵਧੀਆ ਨਰਮ ਸੁਭਾਅ ਦਾ ਬੱਚਾ ਗਾ, ਪਰ ਜੋ ਪਰਮਾਤਮਾ ਨੂੰ ਭਾਵੇ ਉਹਨੂੰ ਕੋਈ ਮੋੜ ਨਹੀਂ ਸਕਦਾ।
ਉਧਰ ਇਸ ਵਾਰਦਾਤ ਦੀ ਸੂਚਨਾ ਮਿਲਣ ਸਾਰ ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੱਲ੍ਹ ਨਾ 112 ਤੇ ਕੰਪਲੇਂਟ ਆਈ ਸੀ ਵੀ ਚੌਹਾਨਕੇ ਕਲਾਂ ਇੱਕ ਦਿਮਾਗੀ ਤੌਰ ਤੇ ਅਪਸੈਟ ਸੀ ਬੰਦਾ, ਉਹਨੇ ਆਪਣੇ ਪਿਓ ਦੇ ਤੇ ਆਪਣੇ ਭਰਾ ਦੇ ਸੱਟਾਂ ਮਾਰੀਆਂ। ਮੌਕੇ ਤੇ ਅਸੀਂ ਮੁਲਾਜ਼ਮ ਭੇਜਤੇ ਸੀ, ਐਂਬੂਲੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਬਰਨਾਲੇ ਹਸਪੀਟਲ ਭੇਜਿਆ, ਜਿੱਥੋਂ ਦੋਨਾਂ ਨੂੰ ਹੀ ਫਰੀਦਕੋਟ ਰੈਫਰ ਕਰਤਾ ਬਰਨਾਲੇ ਤੋਂ।
ਇਲਾਜ ਦੌਰਾਨ ਜਿਹੜਾ ਮੱਘਰ ਸਿੰਘ ਸੀ ਉਹਦਾ ਪਿਓ, ਉਹਦੀ ਮੌਤ ਹੋ ਗਈ ਹੈ ਤੇ ਉਹਦਾ ਭਰਾ ਹੈ ਕੁਲਵੰਤ, ਉਹਨੂੰ ਰੈਫਰ ਕਰਤਾ ਡੀਐਮਸੀ। ਹੁਣ ਉਹਦੇ ਵੱਡਾ ਬੇਟਾ ਪ੍ਰਗਟ ਸਿੰਘ, ਉਹਨਾਂ ਦੇ ਉਹਦੇ ਬਿਆਨਾਂ ਦੇ ਆਧਾਰ ਤੇ 103, 109, 115/1 BNS ਅਧੀਨ ਪਰਚਾ ਦਰਜ ਕੀਤਾ ਹੈ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅੱਜ ਉਹਦੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ।
ਰਿਸ਼ਤਿਆਂ ਦੇ ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਰ ਇੱਕ ਪੁੱਤ ਕਿਵੇਂ ਆਪਣੇ ਹੀ ਪਿਓ ਦਾ ਕਤਲ ਕਰ ਸਕਦਾ ਹੈ, ਆਖਰ ਕਿਵੇਂ ਆਪਣੇ ਹੀ ਪਿਓ ਦਾ ਕਾਲ ਬਣ ਸਕਦਾ ਹੈ। ਫਿਲਹਾਲ ਹੁਣ ਇਹ ਵੇਖਣਾ ਹੋਵੇਗਾ ਕਿ ਪੁਲਿਸ ਕਤਲ ਮਾਮਲੇ ਦੇ ਵਿੱਚ ਜਾਂਚ ਤੋਂ ਬਾਅਦ ਕੀ ਖੁਲਾਸਾ ਕਰਦੀ ਹੈ, ਕਿ ਸੱਚਮੁੱਚ ਕਾਤਲ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਜਾਂ ਫਿਰ ਕਤਲ ਦੇ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।